ਦੋ ਬਦਮਾਸ਼ਾਂ ਨੂੰ ਕਾਬੂ ਕਰ ਲਿਆ ਗਿਆ ਹੈ। ਪੁਲਿਸ ਨੂੰ ਬਦਮਾਸ਼ਾਂ ਤੋਂ ਹਥਿਆਰ ਵੀ ਬਰਾਮਦ ਹੋਏ ਨੇ। ਪੁਲਿਸ ਨੇ ਤਰਨਤਾਰਨ 'ਚ ਸੁਹਾਵਾ ਰੋਡ ਤੇ ਨਾਕਾ ਲਾਇਆ ਹੋਇਆ ਸੀ। ਦੱਸਦੀਏ ਕਿ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ, ਇਹ ਗੱਡੀ ਹੈ ਜੋ ਬਦਮਾਸ਼ਾਂ ਦੀ ਦੱਸੀ ਜਾ ਰਹੀ ਹੈ। ਨਾਕਾਬੰਦੀ ਕੀਤੀ ਹੋਈ ਸੀ, ਪੁਲਿਸ ਨੇ ਰੁਕਣ ਦਾ ਇਸ਼ਾਰਾ ਕੀਤਾ, ਗੱਡੀ ਵਾਲੇ ਨਹੀਂ ਰੁਕੇ ਅਤੇ ਇਸ ਦੌਰਾਨ ਬਦਮਾਸ਼ਾਂ ਦੇ ਵੱਲੋਂ ਪੁਲਿਸ ਤੇ ਗੋਲੀਆਂ ਚਲਾ ਦਿੱਤੀਆਂ ਗਈਆਂ। ਪੁਲਿਸ ਦੇ ਵੱਲੋਂ ਜਵਾਬੀ ਕਾਰਵਾਈ ਕੀਤੀ ਗਈ, ਜਿਸ ਦੇ ਵਿੱਚ ਇੱਕ ਬਦਮਾਸ਼ ਜ਼ਖਮੀ ਦੱਸਿਆ ਜਾ ਰਿਹਾ ਹੈ। ਇਸ ਮੌਕੇ ਪੁਲਿਸ ਨੇ ਦੋ ਬਦਮਾਸ਼ਾਂ ਨੂੰ ਕਾਬੂ ਕਰ ਲਿਆ ਹੈ ਤੇ ਦੱਸਿਆ ਜਾ ਰਿਹਾ ਹੈ ਕਿ ਵਿਦੇਸ਼ 'ਚ ਬੈਠੇ ਬਦਮਾਸ਼ ਜੈਸਲ ਚੰਬਲ ਦੇ ਇਹ ਗੁਰਗੇ ਸੀ। ਤਾਂ ਪੂਰੀ ਖਬਰ ਤੁਹਾਨੂੰ ਦੱਸਦੇ ਹਾਂ, ਇਹ ਗੱਡੀ ਹੈ ਸਿਲਵਰ ਕਲਰ ਦੀ, ਜਿਸ ਦੇ ਵਿੱਚ ਇਹ ਬਦਮਾਸ਼ ਸੀ। ਪੁਲਿਸ ਨੇ ਨਾਕਾਬੰਦੀ ਕੀਤੀ ਹੋਈ ਸੀ ਸੁਹਾਵਾ ਰੋਡ ਤੇ, ਤੇ ਜਦੋਂ ਪੁਲਿਸ ਨੇ ਇਸ ਗੱਡੀ ਸਵਾਰਾਂ ਨੂੰ ਰੋਕਣ ਦਾ ਇਸ਼ਾਰਾ ਕੀਤਾ ਤਾਂ ਇਹਨਾਂ ਨੇ ਗੱਡੀ ਨਹੀਂ ਰੋਕੀ, ਗੱਡੀ ਭਜਾਉਣ ਦੀ ਕੋਸ਼ਿਸ਼ ਕੀਤੀ, ਪੁਲਿਸ ਤੇ ਫਾਇਰਿੰਗ ਕਰ ਦਿੱਤੀ। ਪੁਲਿਸ ਦੇ ਵੱਲੋਂ ਜਵਾਬੀ ਫਾਇਰਿੰਗ ਕੀਤੀ ਗਈ, ਜਿਸ ਦੇ ਵਿੱਚ ਇੱਕ ਬਦਮਾਸ਼ ਜ਼ਖਮੀ ਹੋਇਆ ਤੇ ਦੋ ਬਦਮਾਸ਼ਾਂ ਨੂੰ ਇਸ ਵੇਲੇ ਕਾਬੂ ਕਰ ਲਿਆ ਗਿਆ ਹੈ। ਤਾਂ ਇਸ ਦੌਰਾਨ ਤਲਾਸ਼ੀ ਦੇ ਵਿੱਚ ਪੁਲਿਸ ਨੂੰ ਬਦਮਾਸ਼ਾਂ ਤੋਂ ਹਥਿਆਰ ਵੀ ਬਰਾਮਦ ਹੋਏ ਨੇ। ਤਰਨਤਾਰਨ ਤੋਂ ਇਹ ਵੱਡੀ ਖਬਰ ਹੈ। ਪੁਲਿਸ ਨੇ ਤਰਨਤਾਰਨ 'ਚ ਸੁਹਾਵਾ ਰੋਡ ਤੇ ਨਾਕੇਬੰਦੀ ਕੀਤੀ ਹੋਈ ਸੀ, ਨਾਕਾ ਲਾਇਆ ਹੋਇਆ ਸੀ। ਇਸ ਦੌਰਾਨ ਪੁਲਿਸ ਮੁਲਾਜ਼ਮ ਮੌਜੂਦ ਸੀ। ਤਾਂ ਜਦੋਂ ਇਹ ਕਾਰ ਸਵਾਰ ਆਉਂਦੇ ਨੇ, ਜਿਸ ਦੇ ਵਿੱਚ ਇਸ ਕਾਰ ਦੇ ਵਿੱਚ ਬਦਮਾਸ਼ ਹੁੰਦੇ ਨੇ, ਪੁਲਿਸ ਤੇ ਬਦਮਾਸ਼ਾਂ ਵਿਚਾਲੇ ਗੋਲੀਆਂ ਚੱਲੀਆਂ ਨੇ। ਪੁਲਿਸ ਦੀ ਜਵਾਬੀ ਕਾਰਵਾਈ ਦੇ ਵਿੱਚ ਇੱਕ ਬਦਮਾਸ਼ ਜ਼ਖਮੀ ਦੱਸਿਆ ਜਾ ਰਿਹਾ। ਪੁਲਿਸ ਨੇ ਦੋ ਬਦਮਾਸ਼ਾਂ ਨੂੰ ਕਾਬੂ ਕਰ ਲਿਆ। ਵਿਦੇਸ਼ ਦੇ ਵਿੱਚ ਬੈਠਾ ਬਦਮਾਸ਼ ਜੈਸਲ ਚੰਬਲ ਦੇ ਗੁਰਗੇ ਸੀ। ਪੁਲਿਸ ਨੇ ਕਾਰ ਸਵਾਰਾਂ ਨੂੰ ਰੋਕਣ ਦਾ ਇਸ਼ਾਰਾ ਕੀਤਾ। ਦੱਸਦੀ ਹੈ ਕਿ ਇਹ ਗੱਡੀ ਜਿਹੜੀ ਤੁਸੀਂ ਦੇਖ ਰਹੇ ਹੋ, ਇਹ ਉਹਨਾਂ ਬਦਮਾਸ਼ਾਂ ਦੀ ਹੈ। ਜਦੋਂ ਇਹ ਬਦਮਾਸ਼ ਇਸ ਗੱਡੀ ਦੇ ਵਿੱਚ ਆ ਰਹੇ ਸੀ, ਪੁਲਿਸ ਨੇ ਨਾਕਾਬੰਦੀ ਕੀਤੀ ਹੋਈ ਸੀ ਤਰਨਤਾਰਨ ਦਾ ਸੁਹਾਵਾ ਰੋਡ, ਅਤੇ ਜਦੋਂ ਪੁਲਿਸ ਨੇ ਇਹਨਾਂ ਨੂੰ ਰੋਕਣ ਦਾ ਇਸ਼ਾਰਾ ਕੀਤਾ ਤਾਂ ਇਹਨਾਂ ਨੇ ਰੋਕਣ ਦੀ ਬਜਾਏ ਗੱਡੀ ਭਜਾ ਲਈ, ਪੁਲਿਸ ਤੇ ਫਾਇਰਿੰਗ ਕੀਤੀ। ਪੁਲਿਸ ਦੇ ਵੱਲੋਂ ਜਵਾਬੀ ਫਾਇਰਿੰਗ ਕੀਤੀ ਗਈ, ਜਿਸ ਦੇ ਵਿੱਚ ਇੱਕ ਬਦਮਾਸ਼ ਦੇ ਗੋਲੀ ਲੱਗੀ ਹੈ, ਜ਼ਖਮੀ ਦੱਸਿਆ ਜਾ ਰਿਹਾ ਹੈ। ਜਿਸ ਤੋਂ ਬਾਅਦ ਦੇਖ ਸਕਦੇ ਹੋ ਤੁਸੀਂ, ਵੱਡੀ ਗਿਣਤੀ ਦੇ ਵਿੱਚ ਪੁਲਿਸ ਅਧਿਕਾਰੀ ਉਸ ਥਾਂ ਤੇ ਮੌਜੂਦ ਨੇ ਜਿੱਥੇ ਪੁਲਿਸ ਅਤੇ ਬਦਮਾਸ਼ਾਂ ਵਿਚਾਲੇ ਗੋਲੀਆਂ ਚੱਲੀਆਂ ਨੇ, encounter ਹੋਇਆ ਹੈ।
ਪੁਲਿਸ ਅਤੇ ਬਦਮਾਸ਼ਾਂ ਵਿਚਾਲੇ ਜਿਹੜਾ ਇੱਕ encounter ਮੁਕਾਬਲਾ ਹੋਇਆ ਹੈ। ਦੱਸ ਦਈਏ ਕਿ ਸੁਹਾਵਾ ਰੋਡ ਦੇ ਉੱਪਰ ਇਹ ਸਾਰਾ encounter ਮੁਕਾਬਲਾ ਹੋਇਆ ਹੈ, ਜਿੱਥੇ ਪੁਲਿਸ ਅਤੇ ਬਦਮਾਸ਼ ਵਿਚਾਲੇ ਹੋਇਆ ਹੈ। ਦੱਸਿਆ ਜਾ ਰਿਹਾ ਕਿ ਨਾਕਾਬੰਦੀ ਕੀਤੀ ਗਈ ਸੀ, ਜਿਸ ਤੋਂ ਬਾਅਦ ਇੱਕ ਗੱਡੀ ਨੂੰ ਰੁਕਣ ਦਾ ਇਸ਼ਾਰਾ ਕੀਤਾ ਜਾਂਦਾ ਹੈ ਤੇ ਪੁਲਿਸ ਦੇ ਉੱਪਰ ਜਦ ਗੱਡੀ ਉਹ ਜਿਹੜੀ ਹੈ ਉੱਥੋਂ ਮੌਕੇ ਤੇ ਭਜਾ ਲੈਂਦਾ। ਉਹ ਤਸਵੀਰ ਤੁਸੀਂ ਦੇਖ ਸਕਦੇ ਹੋ, ਇਹ ਇਸ ਵਕਤ ਜਿਹੜੀ ਹੈ ਮੌਕੇ ਤੇ ਪੁਲਿਸ ਜਿਹੜੀ ਮੌਜੂਦ ਹੈ। ਦੱਸ ਦਈਏ ਕਿ ਗੱਡੀ ਜਦੋਂ ਉੱਥੋਂ ਭਜਾਈ ਜਾਂਦੀ ਹੈ ਤਾਂ ਪੁਲਿਸ ਦੇ ਉੱਪਰ ਜਿਹੜੀ ਹੈ ਬਾਅਦ ਵਿੱਚ ਫਾਇਰਿੰਗ ਕਰਨੀ ਸ਼ੁਰੂ ਕਰ ਦਿੱਤੀ ਜਾਂਦੀ ਹੈ। ਹਾਲਾਂਕਿ ਕਈ ਅਫਸਰ ਜਿਹੜੇ ਨੇ ਇੱਥੇ ਮੌਕੇ ਤੇ ਪਹੁੰਚੇ ਹੋਏ ਨੇ। ਇਹ ਤਸਵੀਰਾਂ ਨੇ tarn taran ਦੀਆਂ, ਜਿੱਥੇ encounter ਮੁਕਾਬਲਾ ਹੋਇਆ ਹੈ। ਦੱਸ ਦਈਏ ਕਿ ਦੱਸਿਆ ਜਾ ਰਿਹਾ ਕਿ ਜਿਹੜੇ ਗੁਰਗਿਆਂ ਦੇ ਜਿਹੜੀਆਂ ਗੋਲੀਆਂ ਲੱਗੀਆਂ ਨੇ, ਉਹ ਜੈਸਲ ਚੰਬਲ ਗੈਂਗ ਦੇ ਨਾਲ ਜਿਹੜੇ ਨੇ ਸੰਬੰਧਿਤ ਨੇ। ਫਿਲਹਾਲ ਪੁਲਿਸ ਬਰੀਕੀ ਨਾਲ ਜਾਂਚ ਕਰ ਰਹੀ ਹੈ ਔਰ ਗੱਡੀ ਦੀ ਵੀ ਥੋੜੀ ਦੇਰ ਤੱਕ ਦੱਸਿਆ ਜਾ ਰਿਹਾ ਕਿ ਤਲਾਸ਼ੀ ਲਈ ਜਾਵੇ। ਐਕਸਕਲੂਸਿਵ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ਜਿੱਥੇ ਤਰਨਤਾਰਨ ਦੇ ਵਿੱਚ ਜਿਹੜਾ encounter ਮੁਕਾਬਲਾ ਹੋਇਆ ਔਰ ਪੁਲਿਸ ਅਤੇ ਬਦਮਾਸ਼ਾਂ ਵਿਚਾਲੇ ਜਿਹੜੀ ਹੈ ਗੋਲੀ ਚੱਲੀ ਹੈ, ਲੇਕਿਨ ਪੁਲਿਸ ਨੇ ਦੋ ਬਦਮਾਸ਼ਾਂ ਨੂੰ ਦੱਸਿਆ ਜਾ ਰਿਹਾ ਕਿ ਕਾਬੂ ਕਰ ਲਿਆ ਹੈ। ਫਿਲਹਾਲ ਕੀ ਇਹਨਾਂ ਕੋਲ ਬਰਾਮਦਗੀ ਹੋਈ ਹੈ, ਉਹ ਕੁਝ ਦੇਰ ਤੱਕ ਜਿਹੜਾ ਸਪਸ਼ਟ ਤਰਨਤਾਰਨ ਦੇ ਐਸਐਸਪੀ ਦੁਆਰਾ ਜਿਹੜਾ ਕੀਤਾ ਜਾਵੇਗਾ।
ਤਾਂ ਇਸੇ ਖਬਰ ਤੇ ਹੋਰ ਅਪਡੇਟ ਦੇ ਲਈ ਮੇਰੇ ਸਹਿਯੋਗੀ ਸਿਧਾਰਥ ਅਰੋੜਾ ਫੋਨ ਲਾਈਨ ਤੇ ਮੌਜੂਦ ਨੇ। ਸਿਧਾਰਥ, ਕੀ ਅਪਡੇਟ? ਕਿਉਂਕਿ ਬਦਮਾਸ਼ ਗੱਡੀ 'ਚ ਜਾ ਰਹੇ ਸੀ, ਪੁਲਿਸ ਨੇ ਰੁਕਣ ਦਾ ਇਸ਼ਾਰਾ ਕੀਤਾ, ਤਾਂ ਇਸ ਦੌਰਾਨ ਇੱਕ ਬਦਮਾਸ਼ ਜ਼ਖਮੀ ਦੱਸਿਆ ਜਾ ਰਿਹਾ। ਕਿਵੇਂ ਇਹ ਸਾਰਾ encounter ਹੋਇਆ, ਕਿਵੇਂ ਪੂਰਾ ਘਟਨਾਕ੍ਰਮ ਤੁਹਾਡੇ ਜ਼ਬਾਨੀ ਸਮਝਣਾ ਚਾਹੁੰਦੇ ਹਾਂ।
ਬਿਲਕੁਲ, ਜੇ ਗੱਲ ਕੀਤੀ ਜਾਵੇ ਤਾਂ ਪੁਲਿਸ ਅਤੇ ਬਦਮਾਸ਼ਾਂ ਵਿਚਾਲੇ ਜਿਹੜੇ encounter ਮੁਕਾਬਲਾ ਹੋਇਆ, tarn taran ਦੇ ਪਿੰਡ ਸੁਹਾਵਾ ਨੇੜੇ ਪੁਲਿਸ ਵੱਲੋਂ ਜਿਹੜਾ ਇੱਕ ਨਾਕਾ ਲਗਾਇਆ ਗਿਆ ਸੀ। ਨਾਕੇ ਦੌਰਾਨ ਇੱਕ ਹੋਂਡਾ ਸਿਟੀ ਜਿਹੜੀ ਗੱਡੀ ਦਿਖਾਈ ਦਿੰਦੀ ਹੈ, ਜਿਹੜਾ ਕਿ ਕਾਲੇ ਸ਼ੀਸ਼ੇ ਹੁੰਦੇ ਨੇ, ਤਾਂ ਪੁਲਿਸ ਉਸ ਨੂੰ ਰੋਕਣ ਦਾ ਇਸ਼ਾਰਾ ਕਰਦੀ ਹੈ। ਜਦ ਪੁਲਿਸ ਦੀ ਉਹ ਗੱਡੀ ਜਿਹੜੀ ਹੈ ਨਹੀਂ ਰੋਕਦੀ ਤਾਂ ਪੁਲਿਸ ਨੂੰ ਨਾਕਾ ਤੋੜ ਕੇ ਜਿਹੜਾ ਗੱਡੀ ਭਜਾ ਲੈਂਦੇ ਨੇ, ਤੇ ਪੁਲਿਸ ਜਿਹੜਾ ਉਸ ਦਾ ਪਿੱਛਾ ਕਰਦੀ ਹੈ ਔਰ ਗੱਡੀ ਜਿਹੜੀ ਹੈ ਲਿੰਕ ਰੋਡ ਤੇ ਪਾ ਦਿੱਤੀ ਜਾਂਦੀ ਹੈ, ਜਿਸ ਤੋਂ ਬਾਅਦ ਆਪਣੇ ਵੈਪਨਸ ਦੇ ਨਾਲ ਉਹ ਉੱਥੇ ਫਾਇਰਿੰਗ ਪੁਲਿਸ ਦੇ ਉੱਪਰ ਕਰਨਾ ਸ਼ੁਰੂ ਕਰ ਦਿੰਦੇ ਨੇ। ਹਾਲਾਂਕਿ ਪੁਲਿਸ ਵੱਲੋਂ ਵੀ ਫਿਰ ਜਵਾਬੀ ਜਦੋਂ ਇਹ ਕਾਰਵਾਈ ਕੀਤੀ ਗਈ, ਦੱਸ ਦਈਏ ਕਿ ਫਾਇਰਿੰਗ ਦੌਰਾਨ ਜਿਹੜਾ ਇੱਕ ਬਦਮਾਸ਼ ਦੇ ਜਿਹੜੀ ਹੈ ਗੋਲੀ ਲੱਗੀ ਹੈ ਤੇ ਦੂਸਰੇ ਨੂੰ ਜਿਹੜਾ ਕਾਬੂ ਕਰ ਲਿਆ ਗਿਆ।
ਜੀ
ਹਾਲਾਂਕਿ Tarn Taran
ਸਿਧਾਰਥ, ਇਹਨਾਂ ਦਾ ਬੈਕਗ੍ਰਾਉਂਡ ਕੀ ਹੈ? ਕਿਉਂਕਿ ਵਿਦੇਸ਼ ਦੇ ਵਿੱਚ ਬੈਠੇ ਗੈਂਗਸਟਰਾਂ ਦੇ ਨਾਲ ਵੀ ਇਹਨਾਂ ਦੇ ਸੰਬੰਧ ਦੱਸੇ ਜਾ ਰਹੇ ਨੇ, ਕੋਈ ਪੁਰਾਣੇ ਮਾਮਲੇ ਦਰਜ ਨੇ, ਕ੍ਰਿਮੀਨਲ ਬੈਕਗ੍ਰਾਉਂਡ ਕੀ ਹੈ ਇਹਨਾਂ ਦੀ?
ਬਿਲਕੁਲ, ਜਿਹੜੇ ਦੋ ਬਦਮਾਸ਼ ਜਿਹੜੀ ਪੁਲਿਸ ਦੇ ਹੱਥੀ ਜਿਹੜੇ ਦੱਸ ਦਈਏ ਕਿ ਇਹ ਗੈਂਗਸਟਰ ਜਿਹੜਾ ਵਿਦੇਸ਼ 'ਚ ਬੈਠਾ ਹੈ ਜੈਸਲ ਚੰਬਲ ਹੈ, ਉਹਦੇ ਵਾਸਤੇ ਕੰਮ ਕਰਦੇ ਨੇ ਤੇ ਉਹਦੇ ਗੁਰਗੇ। ਹਾਲਾਂਕਿ ਇਹਨਾਂ ਕੋਲੋਂ ਕਿਹੜੇ ਕਿਹੜੇ ਵੈਪਨ ਬਰਾਮਦ ਹੁੰਦੇ ਨੇ, ਦੱਸ ਦਈਏ ਥੋੜੀ ਦੇਰ 'ਚ ਤਰਨਤਾਰਨ ਦੇ ਐਸਐਸਪੀ ਜਿਹੜੇ ਅਭਿਮਨਿਊ ਰਾਣਾ ਘਟਨਾ ਤੇ ਜਿੱਥੇ ਘਟਨਾ ਹੋਈ ਹੈ ਉੱਥੇ ਪਹੁੰਚ ਰਹੇ ਨੇ ਔਰ ਗੱਡੀ ਦੀ ਜਿਹੜੀ ਹੈ ਤਲਾਸ਼ੀ ਜਿਹੜੀ ਆ ਲਈ ਜਾ ਰਹੀ ਹੈ।
ਜੀ
ਹਾਲਾਂਕਿ ਕਈ ਵੈਪਨ ਇਹਨਾਂ ਕੋਲ ਦੱਸੇ ਜਾ ਰਹੇ ਨੇ ਕਿ ਇਹਨਾਂ ਕੋਲ ਕਈ ਜਿਹੜੇ ਨੇ ਵੈਪਨ ਸੀ, ਉਹ ਕਿਸ ਘਟਨਾ ਨੂੰ ਅੰਜਾਮ ਦੇਣ ਦੇ ਲਈ।
ਸਿਧਾਰਥ, ਪੁਲਿਸ ਨੇ ਇਹਨਾਂ ਦੀ ਸ਼ਨਾਖਤ ਕਰ ਦਿੱਤੀ ਹੈ, ਕੌਣ ਨੇ, ਕਿੱਥੇ ਦੇ ਰਹਿਣ ਵਾਲੇ ਨੇ?
ਫਿਲਹਾਲ ਜਿਹੜੇ ਦੋਨੇ ਬਦਮਾਸ਼ ਜਿਹਨੇ ਇਹਦੀ ਜਿਹੜੀ ਹੈ ਸ਼ਨਾਖਤ ਜਿਹੜੀ ਆਪਾਂ ਕਹਿ ਸਕਦੇ ਹਾਂ ਹਲੇ ਜਿਹੜੀ ਹੈ ਖੁੱਲ ਕੇ ਨਹੀਂ ਹੋ ਪਾਈ ਹੈ, ਕਿਉਂਕਿ ਇਹਨਾਂ ਦਾ ਜਿਹੜਾ ਬੈਕਗ੍ਰਾਉਂਡ ਚੈੱਕ ਕੀਤਾ ਜਾ ਰਿਹਾ, ਉਸ ਦੇ ਨਾਲ ਹੀ ਜਿਹੜਾ ਗੱਡੀ ਦੀ ਤਲਾਸ਼ੀ ਜਿਹੜੀ ਹੈ ਲਈ ਜਾ ਰਹੀ ਹੈ ਕਿ ਕਿਹੜੇ ਕਿਹੜੇ ਵੈਪਨ ਜਿਹੜੇ ਨੇ ਇਹਨਾਂ ਕੋਲੋਂ ਬਰਾਮਦ ਹੁੰਦੇ ਨੇ। ਫਿਲਹਾਲ ਜਿਹੜੇ ਦੋਨੋਂ ਬਦਮਾਸ਼ ਨੇ ਦੱਸਿਆ, ਇਹਨਾਂ ਨੂੰ ਪਤਾ ਚੱਲਿਆ ਕਿ ਕਿਸੇ ਘਟਨਾ ਨੂੰ ਅੰਜਾਮ ਦੇਣ ਦੇ ਲਈ ਜਿਹੜਾ ਹੈ ਹਥਿਆਰ ਇਹਨਾਂ ਕੋਲ ਸੀ, ਕਿਸੇ ਘਟਨਾ ਨੂੰ ਅੰਜਾਮ ਦੇਣ ਦੇ ਲਈ ਕਰ ਰਹੇ ਸੀ। ਔਰ ਜਿਹੜੀ ਮੁੱਢਲੀ ਪੁੱਛਗਿੱਛ ਤੋਂ ਸਾਹਮਣੇ ਆਇਆ ਕਿ ਗੈਂਗਸਟਰ ਜੈਸਲ ਚੰਬਲ ਦੇ ਦੋਨੋਂ ਗੁਰਗੇ ਨੇ। ਫਿਲਹਾਲ ਇੱਕ ਨੂੰ ਜਿਹੜਾ ਹੈ ਹਸਪਤਾਲ ਵਿਖੇ ਭਰਤੀ ਕਰਾ ਦਿੱਤਾ ਗਿਆ ਜਿਸ ਦੇ ਗੋਲੀ ਲੱਗੀ ਹੈ ਤੇ ਦੂਸਰੇ ਨੂੰ ਜਿਹੜਾ ਪੁਲਿਸ ਨੇ ਕਾਬੂ ਕਰ ਲਿਆ। ਫਿਲਹਾਲ ਤਰਨਤਾਰਨ ਦੇ ਜਿਹੜੇ ਐਸਐਸਪੀ ਨੇ ਉਹ ਕੁਝ ਦੇਰ ਤੱਕ ਇਸ ਜਿੱਥੇ ਘਟਨਾ ਹੋਈ ਹੈ ਉੱਥੇ ਪਹੁੰਚ ਰਹੇ ਨੇ ਔਰ ਇਹ ਕਿ ਜਿਹੜੀਆਂ ਅਲੱਗ-ਅਲੱਗ ਟੀਮਾਂ ਜਿਹੜੀਆਂ ਨੇ ਉਹ ਵੀ ਇੱਥੇ ਪਹੁੰਚ ਚੁੱਕੀਆਂ ਨੇ ਔਰ ਮਾਮਲੇ ਦੀ ਬਰੀਕੀ ਨਾਲ ਜਾਂਚ ਕਰ ਰਹੇ ਨੇ।
ਠੀਕ ਹੈ ਸਿਧਾਰਥ, ਫਿਲਹਾਲ ਦੇ ਲਈ ਸ਼ੁਕਰੀਆ। ਸਿਧਾਰਥ ਅਰੋੜਾ ਮੇਰੇ ਸਹਿਯੋਗੀ ਤਰਨਤਾਰਨ ਤੋਂ ਜਾਣਕਾਰੀ ਦੇ ਰਹੇ ਸੀ। encounter ਵਾਲੀ ਥਾਂ ਦੀਆਂ ਤੁਹਾਨੂੰ ਤਸਵੀਰਾਂ ਦਿਖਾ ਰਹੇ ਹਾਂ, ਜਿੱਥੇ ਬਦਮਾਸ਼ਾਂ ਅਤੇ ਪੁਲਿਸ ਵਿਚਾਲੇ ਇਹ encounter ਹੋਇਆ ਹੈ, ਜਿਸ ਦੇ ਵਿੱਚ ਇੱਕ ਬਦਮਾਸ਼ ਗੋਲੀ ਲੱਗਣ ਨਾਲ ਜ਼ਖਮੀ ਦੱਸਿਆ ਜਾ ਰਿਹਾ ਹੈ ਤੇ ਦੋ ਬਦਮਾਸ਼ਾਂ ਨੂੰ ਕਾਬੂ ਕੀਤਾ ਗਿਆ। ਖਾਸ ਗੱਲ ਇਹ ਹੈ ਕਿ ਇਹ ਦੋਵੇਂ ਬਦਮਾਸ਼ ਕਿਸੇ ਵੱਡੀ ਵਾਰਦਾਤ ਨੂੰ ਅੰਜਾਮ ਦੇਣ ਲਈ ਜਾ ਰਹੇ ਸੀ। ਇਹਨਾਂ ਕੋਲੋਂ ਹਥਿਆਰ ਵੀ ਬਰਾਮਦ ਕੀਤੇ ਨੇ ਪੁਲਿਸ ਨੇ ਤੇ ਇਹ ਵਿਦੇਸ਼ 'ਚ ਬੈਠੇ ਬਦਮਾਸ਼ ਜੈਸਲ ਚੰਬਲ ਲਈ ਕੰਮ ਕਰਦੇ ਸੀ।